ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਮੌਜੂਦਾ ਵਧਾਇਕ ਦੀ ਛੋਟੀ ਜਿਹੀ ਗਲਤੀ ਨੇ ਉਹਨਾਂ ਦੇ ਹਲਕੇ ਦੀ 5 ਤੋਂ 7 ਹਜ਼ਾਰ ਏਕੜ ਝੋਨੇ ਦੀ ਫਸਲ ਤਬਾਹ ਕਰ ਦਿੱਤੀ। ਕੀ ਉਸ ਦਾ ਮੁਆਵਜ਼ਾ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਆਪਣੀ ਜੇਬ ਦੇ ਵਿੱਚੋਂ ਦੇਣਗੇ? ਸਾਰੇ ਹਲਕੇ ਦੇ ਲੋਕਾਂ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ ਕਿ ਆਪਣੀ ਜ਼ਮੀਨ ਬਚਾਉਣ ਦੀ ਖਾਤਰ ਕੰਧ ਉਸਾਰ ਦਿੱਤੀ ਗਈ, ਛੋਟਾ ਜਿਹਾ ਧੁੱਸੀ ਬੰਨ੍ਹ ਬਣਾ ਦਿੱਤਾ ਗਿਆ ਤੇ ਉਸ ਵਿਧਾਇਕ ਦੀ ਇਸ ਗਲਤੀ ਨੇ ਹਲਕੇ ਦੀ 5 ਤੋਂ 7 ਹਜ਼ਾਰ ਝੋਨੇ ਦੀ ਫਸਲ ਜਿਹੜੀ ਪੂਰੀ ਤਰ੍ਹਾਂ ਤਬਾਹ ਕਰਕੇ ਰੱਖ ਦਿੱਤੀ। ਉਸ ਹਲਕੇ ਦੇ ਲੋਕਾਂ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ ਅਤੇ ਦੂਸਰੀਆਂ ਪਾਰਟੀਆਂ ਸਪੋਰਟ ਕਰ ਰਹੀਆਂ ਨੇ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਐਕਸ਼ਨ ਲੈਣਗੇ? ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਨੇ ਪੰਜਾਬ ਦੇ ਕਿਸਾਨਾਂ ਨੂੰ ਭੰਬਲ ਭੂਸੇ ਪਾ ਦਿੱਤਾ ਹੈ। ਹੜ੍ਹਾਂ ਦੀ ਤਰਾਸਦੀ ਹਾਲੇ ਵੀ ਨਹੀਂ ਪੰਜਾਬ ਦੇ ਕਿਸਾਨ ਭੁੱਲ ਪਾਏ। ਪੰਜਾਬ ਦੇ ਕਿਸਾਨਾਂ ਦੀਆਂ ਲਗਭਗ 4 ਲੱਖ ਏਕੜ ਤੋਂ ਜ਼ਿਆਦਾ ਝੋਨੇ ਦੀਆਂ ਫਸਲਾਂ ਤਬਾਹ ਹੋ ਗਈਆਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਪਰਸੈਂਟੇਜ ਕਿਸੇ ਨੂੰ 10%, ਕਿਸੇ ਨੂੰ 25%, ਕਿਸੇ ਨੂੰ 50%, ਕਿਸੇ ਨੂੰ 75% ਅਤੇ ਕਿਸੇ ਨੂੰ 100% ਮੁਆਵਜ਼ਾ ਦਿੱਤਾ ਜਾਵੇਗਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਮੈਂ ਤਾਂ ਕਿਸਾਨ ਦਾ ਮੁੰਡਾ ਹਾਂ, ਹੜ੍ਹਾਂ ਦੀ ਤਰਾਸਦੀ ਮੈਂ ਆਪਣੇ ਬਚਪਨ ਵਿੱਚ ਬਹੁਤ ਜ਼ਿਆਦਾ ਵੇਖੀ ਹੈ। ਜੇਕਰ ਤੁਸੀਂ ਵੇਖੀ ਹੈ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਫਸਲ ਦੇ ਵਿੱਚ ਹਫ਼ਤੇ ਤੋਂ ਜ਼ਿਆਦਾ ਪਾਣੀ ਖੜ ਜਾਂਦਾ ਹੈ, ਉਹ ਫਸਲ ਚਾਹੇ ਝੋਨੇ ਦੀ ਹੋਵੇ, ਚਾਹੇ ਗੰਨੇ ਦੀ ਹੋਵੇ, ਚਾਹੇ ਮੱਕੀ ਦੀ ਹੋਵੇ, ਚਾਹੇ ਉਹ ਸਬਜ਼ੀ ਹੋਵੇ, ਉਹ ਤਬਾਹ ਹੋ ਜਾਂਦੀ ਹੈ। ਉਹਦੇ ਵਿੱਚੋਂ ਇੱਕ ਮੁੰਜਰ ਵੀ ਨਹੀਂ ਨਿਕਲਦੀ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਪ੍ਰਤੀਸ਼ਤ ਦੇ ਹਿਸਾਬ ਦੇ ਨਾਲ ਲੋਕਾਂ ਨੂੰ ਮੁਆਵਜ਼ਾ ਦੇਣਗੇ ਤੇ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਗੁਰਲਾਲ ਆਪਣੇ ਹਲਕੇ ਦੇ ਵਿੱਚ ਉਹਨਾਂ ਦੀ ਗਲਤੀ ਦੇ ਕਾਰਨ ਘਨੌਰ ਦੇ ਲੋਕਾਂ ਦੀ 5 ਤੋਂ 7 ਹਜ਼ਾਰ ਏਕੜ ਝੋਨੇ ਦੀ ਫਸਲ ਤਬਾਹ ਹੋ ਗਈ ਹੈ। ਇਸ ਦੀ ਜਾਣਕਾਰੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬੀਐਨ ਸ਼ਰਮਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਹੋਣਾਂ ਵੱਲੋਂ ਦਿੱਤੀ ਗਈ ਕਿ ਗੁਰਲਾਲ ਘਨੌਰ ਦੀ ਗਲਤੀ ਕਾਰਨ ਇੱਕ ਆਪਣੀ 2 ਤੋਂ 3 ਕਿੱਲੇ ਫਸਲ ਬਚਾਉਣ ਦੇ ਲਈ ਇੱਕ ਪ੍ਰਾਈਵੇਟ ਬੰਨ੍ਹ ਬਣਾਇਆ ਗਿਆ, ਕਿਉਂਕਿ ਸੱਤਾ ਦੇ ਵਿੱਚ ਨੇ, ਸੱਤਾ ਦਾ ਫਾਇਦਾ ਤੇ ਲੈਣਾ ਚਾਹੁੰਦੇ ਹੋਣਗੇ ਗੁਰਲਾਲ ਘਨੌਰ। ਪਹਿਲਾਂ ਗੁਰਲਾਲ ਘਨੌਰ ਉੱਤੇ ਇਲਜ਼ਾਮ ਵੀ ਲੱਗੇ ਸੀ ਕਿ ਗੁਰਲਾਲ ਘਨੌਰ ਵੱਲੋਂ ਟਰਾਲੀਆਂ ਚੋਰੀ ਕੀਤੀਆਂ ਗਈਆਂ ਨੇ।
ਹਲਕਾ ਘਨੌਰ ਦੇ ਕਈ ਆਮ ਆਦਮੀ ਪਾਰਟੀ ਦੇ ਆਗੂ ਟਰਾਲੀਆਂ ਚੋਰੀ ਕਰਨ ਦੇ ਵਿੱਚ ਇਨਵੋਲਵ ਨੇ। ਜਦੋਂ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦਾ ਧਰਨਾ ਧੱਕੇ ਦੇ ਨਾਲ ਪੰਜਾਬ ਸਰਕਾਰ ਵੱਲੋਂ ਉਖਾੜਿਆ ਗਿਆ, ਸ਼ੰਭੂ ਬਾਰਡਰ ਦਾ ਵੀ, ਖਨੌਰੀ ਬਾਰਡਰ ਦਾ ਵੀ ਕਈ ਕਿਸਾਨ ਹਿਰਾਸਤ ਵਿੱਚ ਲੈ ਲਏ ਗਏ। ਇੱਧਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ BN Sharma, Shiromani youth Akali Dal ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਹੋਣਾਂ ਵੱਲੋਂ ਉਸ ਬੰਨ੍ਹ ਉੱਤੇ ਜਾ ਕੇ ਜਾਇਜ਼ਾ ਲਿਆ ਗਿਆ ਕਿ ਇਹ ਗੁਰਲਾਲ ਘਨੌਰ ਦੀ ਇਹ ਛੋਟੀ ਜਿਹੀ ਗਲਤੀ ਦੇ ਨਾਲ ਸਿਰਫ ਉਹਨਾਂ ਦੀ ਫਸਲ ਕਿੰਨੀ ਬਚਣੀ ਸੀ? 2 ਤੋਂ 3 ਕਿੱਲੇ। ਲੇਕਿਨ ਉਹਨਾਂ ਨੇ ਆਪਣੀ 2 ਤੋਂ 3 ਕਿੱਲੇ ਫਸਲ ਬਚਾਉਣ ਦੇ ਲਈ ਇੱਕ ਪ੍ਰਾਈਵੇਟ ਬੰਨ੍ਹ ਤਿਆਰ ਕਰ ਦਿੱਤਾ ਗਿਆ, ਜੋ ਸਰਕਾਰ ਦੇ ਕਾਗਜ਼ਾਂ ਦੇ ਵਿੱਚ ਆਉਂਦਾ ਨਹੀਂ। ਸਰਕਾਰ ਦੇ ਕਾਗਜ਼ਾਂ ਦੇ ਵਿੱਚ ਉਹ ਬੰਨ੍ਹ ਬੋਲਦਾ ਨਹੀਂ। ਉਹ ਬੰਨ੍ਹ ਆਪ ਸੱਤਾ ਤੋਂ ਫਾਇਦਾ ਚੁੱਕਦਿਆਂ ਅਫਸਰਸ਼ਾਹੀ ਦੇ ਕੋਲੋਂ ਬਣਵਾਇਆ ਗਿਆ। ਆਪਣੀ ਫਸਲ ਬਚਾਉਣ ਦੇ ਲਈ 5 ਤੋਂ 7 ਹਜ਼ਾਰ ਝੋਨੇ ਦੀ ਫਸਲ ਜਿਹੜੀ ਹੈ ਤਬਾਹ ਕਰ ਦਿੱਤੀ। ਇਸ ਦਾ ਖਮਿਆਜ਼ਾ ਭਾਰਤੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਹਿ ਰਹੇ ਨੇ ਕਿ ਭੁਗਤਣਾ ਪਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਗੁਰਲਾਲ ਘਨੌਰ ਨੂੰ। ਧੰਨਵਾਦ।